ਇਹਨਾਂ ਗੁਰਦਾਸ ਨੰਗਲ ਪਿੰਡ ਥਾਣੇ ਧਾਰੀਵਾਲ 'ਚ ਆ। ਇਹ 14 ਤਰੀਕ ਨੂੰ ਨਾ ਘਰੋਂ ਚਲੇ ਗਿਆ ਸੀਗਾ ਤੇ ਸਾਨੂੰ ਇਹਦੀ ਇੰਟੀਮੇਸ਼ਨ 15 ਤਰੀਕ ਨੂੰ ਮਿਲੀ। ਇੱਕ ਬੱਚੇ ਦੀ ਏਜ ਛੋਟੀ ਸੀਗੀ, 11 ਸਾਲ ਹੀ, ਤੇ ਜਦੋਂ ਫਿਰ ਸਾਨੂੰ ਇਹਦੇ ਬਾਰੇ ਪਤਾ ਲੱਗਾ, ਸਭ ਤੋਂ ਪਹਿਲਾਂ ਤਾਂ FIR lodge ਕੀਤੀ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਅਸੀਂ ਫਿਰ ਆਪਣੀਆਂ ਟੀਮਾਂ ਬਣਾ ਕੇ ਤੇ ਮਤਲਬ ਇਹਦੀ ਭਾਲ ਸ਼ੁਰੂ ਕਰ ਦਿੱਤੀ। ਸਾਰੇ ਜੋ ਕੈਮਰੇ ਵਗੈਰਾ ਤੇ ਜਿੱਥੇ ਦਾ ਸੋਸ਼ਲ ਮੀਡੀਆ ਤੇ ਇਹਦੇ ਅਸੀਂ ਇਸ਼ਤਿਹਾਰ ਵਗੈਰਾ ਸਾਰੇ ਜਾਰੀ ਕੀਤੇ ਤੇ ਅੱਜ ਸਾਨੂੰ ਉਹਦੇ 'ਚ ਕਾਮਯਾਬੀ ਮਿਲੀ ਹੈ ਕਿ ਬੱਚੇ ਨੂੰ ਅਸੀਂ ਰਿਕਵਰ ਕਰ ਲਿਆ। ਇੱਥੋਂ ਚਲੇ ਗਿਆ ਸੀਗਾ ਜੀ ਅੰਮ੍ਰਿਤਸਰ ਦਰਬਾਰ ਸਾਹਿਬ। ਫਿਰ ਕਿਉਂਕਿ ਅਸੀਂ ਉੱਥੇ ਸਾਰੇ ਸਾਡੀਆਂ ਟੀਮਾਂ ਗਈਆਂ ਸੀ, ਸਾਨੂੰ ਪਤਾ ਸੀਗਾ ਕਿ ਇੱਥੇ ਇੱਥੇ ਜਿੱਥੇ ਜਿੱਥੇ ਚਲੋ ਕੋਈ ਵੀ ਆ ਜਾਂਦੇ ਆ ਦਰਬਾਰ ਸਾਹਿਬ ਮੋਸਟਲੀ ਜਾਂਦੇ ਆ, ਉੱਥੇ ਅਸੀਂ ਕੰਟੈਕਟ ਕਰਕੇ ਆਏ ਸੀਗੇ ਤੇ ਉੱਥੋਂ ਫਿਰ ਸਾਨੂੰ ਉਹਨਾਂ ਦਾ ਇੰਟੀਮੇਸ਼ਨ ਆਈ ਕਿ ਇੱਦਾਂ ਇੱਦਾਂ ਜਿਹੜਾ ਆ ਬੱਚਾ ਵਾ ਤੇ ਜਿਹਦੇ ਵੀਡੀਓ ਵੀ ਵਾਇਰਲ ਹੋ ਰਹੀ ਹੈ ਤੇ ਉਹ ਉੱਥੇ ਸੀਗਾ। ਉੱਥੋਂ ਫਿਰ ਆਪਾਂ ਰਿਕਵਰ ਕੀਤਾ। ਕਾਰਨ ਤੇ ਇਹਨਾਂ ਦੇ ਐਕਚੁਅਲੀ ਪੇਰੈਂਟਸ ਜਿਹੜੇ ਆ ਨਾ, ਉਹ ਰਹਿੰਦੇ ਆ ਲੁਧਿਆਣੇ ਤੇ ਬੱਚਾ ਇੱਥੇ ਆਪਣੇ ਦਾਦਾ ਤੇ ਤਾਇਆ ਜੀ ਨੇ, ਸਿਰਫ ਦੋਨੇ ਉਹ ਘਰ 'ਚ ਨੇ, ਉਹਨਾਂ ਦੇ ਕੋਲ ਰਹਿੰਦਾ ਸੀਗਾ ਜੀ। ਤੇ ਕੁਛ ਉਹ ਮਤਲਬ ਤੁਹਾਨੂੰ ਪਤਾ ਹੀ ਪੇਰੈਂਟਸ ਤੋਂ ਬਿਨਾਂ ਤੇ ਕਿਹੜਾ ਕੋਈ ਕੇਅਰ ਕਰਦਾ ਹੈ। ਤੇ ਉਹਦੇ ਮਨ 'ਚ ਬੱਚਾ ਕੋਈ ਗੱਲਾਂ ਗੁੱਲਾਂ ਉਹ ਕਰਦੇ ਹੋਣਗੇ ਆਈਆਂ ਤੇ ਉਸ ਦੇ ਕਰਕੇ ਹੀ ਉਹ ਇੱਥੋਂ ਚਲੇ ਗਿਆ। ਇੱਥੋਂ ਬੱਸ ਸਟੈਂਡ ਪਹੁੰਚਿਆ ਜੀ ਗੁਰਦਾਸਪੁਰ ਤੇ ਈ ਰਿਕਸ਼ਾ ਲਿਆ ਜਾਂ ਕੋਈ ਲਿਫਟ ਲਈ, ਫਿਰ ਇਹ ਉਸ ਤੋਂ ਬਾਅਦ ਅੰਮ੍ਰਿਤਸਰ ਜਾ ਕੇ ਬੱਸ ਸਟੈਂਡ, ਉਸ ਤੋਂ ਬਾਅਦ ਇਹਨੇ ਫਿਰ ਉੱਥੋਂ ਰਿਕਸ਼ਾ ਲੈ ਕੇ ਤੇ ਦਰਬਾਰ ਸਾਹਿਬ ਚਲੇ ਗਿਆ। ਦੇਖੋ ਜੀ, ਬੱਚੇ ਨੂੰ ਤੇ ਆਪਾਂ ਵੀ ਸਾਰੇ ਸਮਾਜ 'ਚ ਹੀ ਰਹਿੰਦੇ ਹਾਂ ਜੀ, ਸਾਰੇ ਪੇਰੈਂਟਸ ਹੀ ਆ, ਬੱਚੇ ਨੂੰ ਆਪਾਂ ਜੇ ਇੰਨਾ ਛੱਡਾਂਗੇ, ਪਿਛਲੇ 2 ਸਾਲ ਤੋਂ ਇੱਥੇ ਰਹਿ ਰਿਹਾ ਸੀ ਲਗਾਤਾਰ, ਠੀਕ ਹੈ ਜੀ। ਇਹ ਤੇ ਮਤਲਬ ਇਹਨਾਂ ਦੀ ਚਲੋ ਨਲਾਇਕੀ ਵੀ ਕਹਿਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ, ਕੋਈ ਜੇ ਸਾਨੂੰ ਤੇ ਇੱਕ ਡਰ ਵੀ ਹੁੰਦਾ ਕਿ ਕੋਈ ਮਾੜੇ ਅਨਸਰ ਦੇ ਕੋਈ ਉਹਨਾਂ ਦੇ ਹੱਥੇ ਚੜ੍ਹ ਗਏ ਤੇ ਇਹ 'ਚ ਬੜੀ ਪ੍ਰੋਬਲਮ ਪੈਂਦੀ ਬਾਅਦ ਚੋਂ। ਤੇ ਇਹੀ ਅਪੀਲ ਹੈ ਕਿ ਆਪਣੇ ਬੱਚਿਆਂ ਦੀ ਕੇਅਰ ਕਰੋ, ਵੱਧ ਤੋਂ ਵੱਧ ਉਹਨਾਂ ਨੂੰ ਦੇਖੋ, ਉਹਨਾਂ ਦਾ ਵੈਲਫੇਅਰ ਦੇਖੋ। ਦੇਖੋ ਜੀ, ਇਹ ਜਦੋਂ ਹੀ ਇਨਫੋਰਮੇਸ਼ਨ ਸਾਡੇ ਕੋਲ ਆਈ ਤੇ ਐਸਐਸਪੀ ਸਾਹਿਬ ਨਾਲ ਸ਼ੇਅਰ ਕੀਤੀ ਗਈ ਤੇ ਉਹਨਾਂ ਨੇ ਉਸ ਪੁਆਇੰਟ ਤੋਂ ਹੀ ਮਤਲਬ ਇਹਨੂੰ ਬੜਾ ਉਹਨਾਂ ਕਿਹਾ ਵੀ ਸੀਰੀਅਸਲੀ ਤੇ ਪਰਸਨਲੀ ਲੈ ਕੇ ਇੱਥੇ ਕੰਮ ਕਰੋ। ਸਾਡੀ ਧਾਰੀਵਾਲ ਥਾਣੇ 'ਚ ਅਸੀਂ ਜੋ ਟੀਮਾਂ ਤਿੰਨ ਚਾਰ ਇੱਥੇ ਇਹਨਾਂ ਦੀਆਂ ਟੀਮਾਂ ਸੀਗੀਆਂ, ਸਪੈਸ਼ਲ ਬ੍ਰਾਂਚ ਦੀ ਟੀਮ, ਇਧਰੋਂ ਬਟਾਲਾ ਸਾਈਡ, ਗੁਰਦਾਸਪੁਰ ਦੇ ਕੈਮਰੇ, ਈਵਨ ਪਠਾਨਕੋਟ ਵੀ ਜਾ ਕੇ ਅਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਸਾਰੇ ਕੈਮਰੇ ਚੈੱਕ ਕੀਤੇ। ਤੇ ਮੈਂ ਮਤਲਬ ਐਸਐਚਓ ਧਾਰੀਵਾਲ ਨੇ, ਸਪੈਸ਼ਲ ਬ੍ਰਾਂਚ ਇੰਚਾਰਜ ਰਾਜਕੁਮਾਰ ਜੀ, ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ, ਇਹਨਾਂ ਦੀ ਟੀਮ ਨੇ, ਤੇ ਸਾਨੂੰ ਇਹ 'ਚ ਜਿਹੜੀ ਹੈ ਸਕਸੈਸ ਮਿਲੀ।
ਜੀ ਸਰ, ਬੱਚਾ ਹੁਣ ਕਿਵੇਂ, ਮਾਂ-ਬਾਪ ਨੂੰ ਤੁਸੀਂ ਕਰਤਾ ਸਪੁਰਦ?
ਹਾਂਜੀ, ਉਹ ਜੋ ਵੀ ਆਪਣੇ ਇਹ 'ਚ ਐਕਚੁਅਲੀ FIR lodge ਕੀਤੀ ਸੀਗੀ ਜੀ। FIR number 86 ਹੈ 134 BNS ਦੇ ਤਹਿਤ, ਤੇ ਉਹ ਜੋ ਵੀ ਉਹਦੇ ਆਪਣੇ ਹੋਣਗੇ, ਲੀਗਲੀ ਪ੍ਰੋਸੀਡਿੰਗਸ ਹੋਣਗੀਆਂ, ਉਹ ਕਰਕੇ ਕਰ ਦਿੰਦੇ ਆ।
ਅਸੀਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, SHO madam ਦਾ, DSP ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਸਾਡਾ ਬੱਚਾ ਬਰਾਮਦ ਕਰਕੇ ਦਿੱਤਾ। ਇੰਨਾ ਕੋਈ ਵੀ ਨਹੀਂ ਕਰਦਾ ਜਿੰਨਾ ਇਹਨਾਂ ਨੇ ਸਾਡਾ ਸਾਥ ਦਿੱਤਾ। ਹਰ ਦੁੱਖ ਸੁੱਖ ਦੇ ਅੱਗੇ ਰਾਤ ਦੇ 10-10 ਵਜੇ ਤੱਕ ਦੋ ਦੋ ਤਿੰਨ ਤਿੰਨ ਚੱਕਰ ਮਾਰਦੇ ਰਹੇ। ਅਸੀਂ ਬਹੁਤ ਇਹਨਾਂ ਦਾ ਦਿਲੋਂ ਧੰਨਵਾਦੀ ਕਰਦੇ ਹਾਂ ਕਿ ਜਿਹੜਾ ਸਾਡਾ ਬੱਚਾ ਵਾਪਸ ਮਿਲ ਗਿਆ ਹੈ।
ਮਿਲਿਆ?
ਡੀਐਸਪੀ ਸਾਹਿਬ ਮੈਡਮ ਜੀ ਨੇ ਵੀ ਬਹੁਤ, ਐਸਐਸ ਸਾਹਿਬ ਨੇ ਸਾਡੀ ਬਹੁਤ ਮਦਦ ਕੀਤੀ। ਸਾਡੇ ਕੋਲ ਆਉਣ ਜਾਣ ਦਾ ਕਿਰਾਇਆ ਵੀ ਸੀ ਨਹੀਂ ਹੈਗਾ, ਉਹਨਾਂ ਨੇ ਸਾਨੂੰ ਪੈਸਿਆਂ ਦੀ ਮਦਦ ਕੀਤੀ। ਸਾਡੇ ਫੋਨ ਬੰਦ ਸੀ, ਉਹਨਾਂ ਨੇ ਜਿਹੜਾ ਫੋਨ ਆ ਸਾਡਾ ਲੁਧਿਆਣੇ ਰਹਿ ਗਿਆ ਸੀ, ਇਹਨਾਂ ਨੇ ਉਸੇ ਵੇਲੇ ਇੱਕ ਘੰਟੇ ਦੇ ਵਿੱਚ ਹੀ ਸਾਡਾ ਨਵਾਂ ਨੰਬਰ ਉਹ ਚਾਲੂ, ਪੁਰਾਣਾ ਨੰਬਰ ਚਾਲੂ ਕਰਾ ਤਾ ਵੀ ਸ਼ਾਇਦ ਤੁਹਾਡਾ ਬੇਟਾ ਉਸ ਨੰਬਰ 'ਤੇ ਤੁਹਾਨੂੰ ਫੋਨ ਕਰੇ, ਤੁਹਾਨੂੰ ਕੋਈ ਮੈਸੇਜ ਆਏ। ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਤੁਸੀਂ ਜਲੰਧਰ ਵੀ ਜਾ ਕੇ ਦੇਖੋ, ਜਿੱਥੇ ਤੁਸੀਂ ਜਾਂਦੇ ਜੇ ਉੱਥੇ ਵੀ ਜਾ ਕੇ। ਮੈਂ ਸ਼ਨੀਵਾਰ ਚਲਾ ਗਿਆ ਸੀ, ਰਾਤ ਉੱਥੇ ਰਿਹਾ, ਸਾਰੇ ਉੱਥੇ ਵੇਖਿਆ ਵੀ ਕਿਤੇ ਲੌਸਮੈਂਟ ਹੀ ਕਰਾਈ। ਜਿੰਨੇ ਉੱਥੇ ਮੁਲਾਜ਼ਮ ਸੀ ਉਹਨਾਂ ਨੂੰ ਵੀ ਸਾਰਿਆਂ ਨੂੰ ਫੋਟੋਆਂ ਦੇ ਕੇ ਆਇਆ। ਜਲੰਧਰ ਬੱਸ ਸਟੈਂਡ 'ਤੇ ਰੇਲਵੇ 'ਚ ਜਿਹੜਾ ਚੌਂਕੀ ਪੈਂਦੀ ਹੈ ਬੱਸ ਸਟੈਂਡ ਦੇ ਅੰਦਰ, ਉਹਨਾਂ ਨੂੰ ਵੀ ਫੋਟੋ ਦਿੱਤੀ। ਮੈਂ ਜਿੱਥੋਂ ਵੀ ਤੁਹਾਨੂੰ ਕੋਈ ਸੰਪਰਕ ਲੱਗੇ, ਐਸਐਚਓ ਧਾਰੀਵਾਲ ਸਾਹਿਬ ਮੈਡਮ ਨੂੰ ਸੰਪਰਕ ਜ਼ਰੂਰ ਕਰਿਓ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਭਾਈ ਲੋਕੇ ਜਿੰਨਾ ਮਰਜ਼ੀ ਗੱਲਾਂ ਕਰਦੇ ਰਹਿਣ ਵੀ ਪੁਲਿਸ ਵਾਲੇ ਇੱਦਾਂ ਉੱਦਾਂ ਨੇ, ਪਰ ਸਾਨੂੰ ਪਤਾ ਵੀ ਜਿੰਨਾ ਸਾਡਾ ਉਹਨਾਂ ਸਾਥ ਦਿੱਤਾ ਵਾ, ਪਰਮਾਤਮਾ ਦਾ ਵੀ ਸ਼ੁਕਰੀਆ ਕਰਦੇ, ਉਹਨਾਂ ਦਾ ਵੀ, ਮੈਡਮ ਹੋਣਾ ਦਾ ਵੀ ਸ਼ੁਕਰੀਆ ਕਰਦੇ, ਜਿਨ੍ਹਾਂ ਦੇ ਦੁਆਵਾਂ ਸਦਕਾ ਸਾਡਾ ਬੱਚਾ ਸਾਨੂੰ ਹਵਾਲੇ ਕਰ ਦਿੱਤਾ। ਇਹ ਸਾਡਾ ਬੇਟਾ ਦੀਪਕ ਸ਼ਰਮਾ ਹੈ, ਗੁਰਦਾਸ ਨੰਗਲ 6ਵੀਂ ਕਲਾਸ 'ਚ ਪੜ੍ਹਦਾ, ਬਹੁਤ ਹੁਸ਼ਿਆਰ ਹੈ, ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਹੈ ਜੀ।